ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਖੁਸ਼ੀ ਚੋਪੜਾ। ਬਰਨਾਲਾ ਦੇ ਪਿੰਡ ਗਹਿਲ ਕਲਾਂ ਦੇ ਵਿੱਚ ਦਰਦਨਾਕ ਸੜਕ ਹਾਦਸਾ ਵਾਪਰਿਆ, ਜਿੱਥੇ ਮੋਟਰਸਾਈਕਲ ਦੇ ਉੱਪਰ ਸਵਾਰ ਤਿੰਨ ਦੋਸਤਾਂ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਜਾਂਦੀ ਹੈ। ਜੀ ਹਾਂ, ਦੱਸ ਦਈਏ ਕਿ ਇੱਕ ਟਰੈਕਟਰ ਟਰਾਲੀ ਵਾਲੇ ਨੇ ਇਹਨਾਂ ਦੀ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ। ਜਦੋਂ ਟੱਕਰ ਲੱਗੀ ਤਾਂ ਜੋ ਤਿੰਨੋਂ ਨੌਜਵਾਨ ਹੈ, ਤਿੰਨੋਂ ਦੋਸਤ ਹੈ, ਉਹਨਾਂ ਦੀ ਥਾਂ ਹੀ ਮੌਤ ਹੋ ਜਾਂਦੀ ਹੈ। ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਜੋ ਲੜਕੇ ਹੈ ਉਹ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਜਾ ਰਹੇ ਸਨ ਤੇ ਉਸੇ ਦੌਰਾਨ ਟਰੈਕਟਰ ਟਰਾਲੀ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਇਸ ਸਮੇਂ ਰੋ ਰੋ ਕੇ ਬੁਰਾ ਹਾਲ ਹੋਇਆ ਹੈ। ਅਗਲੀ ਜਾਣਕਾਰੀ ਦੀ ਗੱਲ ਕਰੀਏ ਤਾਂ ਟਰੈਕਟਰ ਟਰਾਲੀ ਚਾਲਕ ਦੀ ਵੱਡੀ ਲਾਪਰਵਾਹੀ ਦੇ ਕਾਰਨ ਇਹ ਹਾਦਸਾ ਵਾਪਰਿਆ ਹੈ। ਉਸ ਦੇ ਵੱਲੋਂ ਜੋ ਟਰੈਕਟਰ ਹੈ ਉਸ ਨੂੰ ਸਹੀ ਢੰਗ ਦੇ ਨਾਲ ਨਹੀਂ ਚਲਾਇਆ ਜਾ ਰਿਹਾ ਸੀਗਾ ਤੇ ਇੱਕਦਮ ਮੋਟਰਸਾਈਕਲ ਸਵਾਰ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਸੁਧਾਰ ਤੇ ਬੋਪਾਰਾਏ ਸੜਕ ਦੇ ਉੱਪਰ ਇਹ ਜੋ ਹਾਦਸਾ ਵਾਪਰਿਆ। ਪਿੰਡ ਗਹਿਲ ਵਿਖੇ ਤੇ ਨੌਜਵਾਨ ਦਾ ਨਮ ਅੱਖਾਂ ਦੇ ਨਾਲ ਕੀਤਾ ਗਿਆ ਅੰਤਿਮ ਸੰਸਕਾਰ। ਅਠਾਰਾਂ ਤੋਂ ਪੱਚੀ ਸਾਲ ਦੀ ਉਮਰ ਤਿੰਨਾਂ ਦੀ ਦੱਸੀ ਜਾ ਰਹੀ ਹੈ ਤੇ ਤਿੰਨੋਂ ਜੋ ਨੌਜਵਾਨ ਹੈ ਉਹ ਦੋਸਤ ਸੀਗੇ ਤੇ ਪਰਿਵਾਰਕ ਮੈਂਬਰਾਂ ਦਾ ਇਸ ਸਮੇਂ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਤੇ ਪਰਿਵਾਰਕ ਮੈਂਬਰਾਂ ਦੇ ਇਹ ਤਿੰਨੋਂ ਆਪਣੇ ਕੱਲੇ ਕੱਲੇ ਸਹਾਰੇ ਸਨ ਤੇ ਸ਼ਮਸ਼ਾਨ ਘਾਟ ਵਿਖੇ ਅੱਜ ਇਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ, ਜਿੱਥੇ ਪਰਿਵਾਰਕ ਮੈਂਬਰਾਂ ਦੀ ਹਾਲਤ ਕਾਫੀ ਜ਼ਿਆਦਾ ਜੋ ਕਿ ਦੇਖਣਯੋਗ ਹੈ ਕਿ ਕਿਸ ਤਰੀਕੇ ਦੇ ਨਾਲ ਜਿਨ੍ਹਾਂ ਦੇ ਜਵਾਨ ਜਹਾਨ ਪੁੱਤਰ ਇਸ ਦੁਨੀਆ ਤੋਂ ਚਲੇ ਗਏ, ਉਹਨਾਂ ਦੇ ਇਸ ਸਮੇਂ ਕੀ ਹਾਲ ਹੋ ਰੱਖਿਆ। ਪਰਿਵਾਰਕ ਮੈਂਬਰਾਂ ਦੇ ਕੱਲੇ ਕੱਲੇ ਜੋ ਮੁੰਡੇ ਸੀਗੇ, ਆਪਣੇ ਪਰਿਵਾਰ ਦਾ ਸਾਰਾ ਖਰਚਾ ਇਹਨਾਂ ਤਿੰਨਾਂ ਦੇ ਵੱਲੋਂ ਚੁੱਕਿਆ ਗਿਆ ਸੀਗਾ ਤੇ ਉਹਨਾਂ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ।
ਬਹੁਤ ਦੁਖਦਾਈ ਤੇ ਬਹੁਤ ਵੱਡਾ ਨੁਕਸਾਨ ਆ ਜੀ ਪਿੰਡ ਲਈ। ਬੱਚੇ ਆ ਨੌਜਵਾਨ, ਹਜੇ ਇਹਨਾਂ ਨੇ ਕਿੱਥੇ ਜਾਣਾ ਸੀ, ਵਧਣਾ ਸੀ, ਪਰਿਵਾਰ ਨੂੰ ਅੱਗੇ ਲੈ ਜਾਣਾ ਸੀ, ਕਿੱਥੇ ਅੱਜ ਪਰਿਵਾਰ ਘਾਟੇ 'ਚ ਚਲਿਆ ਗਿਆ। ਮਾਂ ਬਾਪ ਨੂੰ ਕਿੰਨਾ ਵੱਡਾ ਘਾਟਾ ਪੈ ਗਿਆ ਜੋ ਕਿ ਨਾ ਸਹਿਣਯੋਗ ਆ।
ਹਾਦਸਾ ਕਿ ਹਾਦਸਾ ਕਿਵੇਂ ਵਾਪਰਿਆ ਜੀ ਇਹ?
ਹਾਦਸਾ ਅਚਾਨਕ ਹੀ ਵਾਪਰਿਆ ਜੀ। ਇੱਕ ਸਾਈਡ ਤੇ ਸੜਕ ਵੀ ਬਹੁਤ ਖੁੱਲ੍ਹੀ ਸੀ, ਸਮਝੋ ਬਾਹਰ ਵਾਲੀ ਗੱਲ ਇਹ ਹਾਦਸਾ ਕਿਵੇਂ ਵਾਪਰਿਆ।
ਕਾਹਦਾ ਕਾਹਦਾ ਐਕਸੀਡੈਂਟ ਹੋਇਆ ਜੀ ਇਹ?
ਇਹ ਟਰੈਕਟਰ ਟਰਾਲੀ ਇੱਕ ਪਾਸੋਂ ਆ ਰਿਹਾ ਸੀ ਮੂਹਰੇ, ਦੂਸਰੀ ਸਾਈਡ ਤੋਂ ਇਹਨਾਂ ਦਾ ਮੋਟਰਸਾਈਕਲ ਆ ਰਿਹਾ ਸੀ।
ਜਿਹੜਾ ਅੱਧੀ
ਇਹਨਾਂ ਦੀ ਸਾਈਡ ਹੀ ਆਪਸ ਵਿੱਚ ਟਕਰਾਈ ਆ, ਕੋਈ ਐ ਨਹੀਂ ਹੈ ਵੀ ਸਿੱਧਾ ਟੱਕਰ ਹੋਈ ਆ।
ਇਹ ਕਿੰਨੀ ਕਿੰਨੀ ਉਮਰ ਹੈਗੀ ਹੈ ਬੱਚਿਆਂ ਦੀ ਜਿਹਨਾਂ ਦੀ ਮੌਤ ਹੋਈ ਹੈ ਜੀ ਇਹ?
ਇਹ ਕਰੀਬ ਬਾਈ ਤੋਂ ਪੱਚੀ ਸਾਲ ਦੇ ਵਿਚਕਾਰ ਆ ਤਿੰਨੇ ਜਵਾਨ ਨੌਜਵਾਨ।
ਕਿਵੇਂ ਦੇ ਦੇ ਇੱਕ ਸਹਾਰਾ ਸੀਗਾ, ਪਰਿਵਾਰਾਂ ਦਾ ਸਹਾਰਾ ਸੀਗੇ ਬੱਚੇ ਇਹ, ਹੁਣ ਸਹਾਰਾ ਟੁੱਟ ਚੁੱਕਿਆ ਹੈਗਾ।
ਹਾਂਜੀ ਹਾਂ, ਉਹਦਾ ਟੁੱਟ ਹੀ ਚੁੱਕਿਆ। ਸਹਾਰੇ ਦੇ ਖਾਤਰ ਹੀ ਆਪਾਂ ਬੱਚਿਆਂ ਨੂੰ ਪਾਲਦੇ ਹਾਂ ਵੀ ਬੁੱਢੇ ਹੋਇਆਂ ਨੂੰ ਸਹਾਰਾ ਦੇਣਗੇ ਇਹ, ਪਰ ਉਹ ਬਿਲਕੁਲ ਉਹਨਾਂ ਦੇ ਸੁਪਨੇ ਆ ਜਿਹੜੇ ਚਕਨਾਚੂਰ ਹੋ ਚੁੱਕੇ ਆ ਇਸ ਟਾਈਮ।
ਅੱਜ ਸਾਰਾ ਪਿੰਡ ਅ, ਹੈਗਾ ਦੁੱਖ ਦੇ ਵਿੱਚ ਹੈਗਾ। ਸਰਕਾਰ ਵੱਲੋਂ ਕੀ ਮੰਗ ਕਰਦੇ ਆ ਵੀ ਪਰਿਵਾਰਾਂ ਨੂੰ ਕੀ ਮਦਦ ਹੋ ਸਕਦੀ ਹੈਗੀ ਹੈ?
ਸਰਕਾਰ ਜੋ ਬਣਦੀ ਮਦਦ ਕਰਨੀ ਨੇ ਕਰ ਸਕ ਕਰੇ, ਕਰ ਜ਼ਰੂਰੀ ਚਾਹੀਦੀ ਆ।
ਕਰ ਸਕਦੀ ਹੈ। ਬਹੁਤ ਕਮਜ਼ੋਰ ਪਰਿਵਾਰ ਨੇ, ਗਰੀਬ ਪਰਿਵਾਰ
ਬਾਕੀ ਜਿਹੜੇ ਕੋਈ ਰਸਤੇ ਰੁਸਤੇ ਆ ਕੋਈ ਲੱਗਦਾ ਸਰਕਾਰ ਨੂੰ ਵੀ ਠੀਕ ਹੋ ਜਾਣੇ ਚਾਹੀਦੇ ਆ।
ਜੀ।
ਕਰੇ ਕਰੇ, ਅਸੀਂ ਤਾਂ ਚਾਹੁੰਦੇ ਆ ਵੀ ਕਰੇ।
ਕਰ ਸਕਦੀ ਹੈ।
ਸਰ, ਕਿੰਨੀ ਕਿੰਨੀ ਉਮਰ ਸੀ ਬੱਚਿਆਂ ਦੀ ਜਿਹਨਾਂ ਦੀ ਮੌਤ ਹੋਈ ਹੈ, ਕਿੱਥੋਂ ਕੁ-
ਤਕਰੀਬਨ ਬਾਈ ਤੋਂ ਪੱਚੀ ਸਾਲ ਦੇ ਵਿਚਕਾਰ ਸੀ ਤੇ ਹੁਣੇ ਕੰਮ ਵਾਲੇ ਹੋਣਾ ਸੀ। ਇਸ ਤੋਂ ਬਾਅਦ ਤਾਂ ਉਹਨਾਂ ਦੇ ਮਾਂ ਪਿਓ ਨੇ ਖਰਚ ਹੀ ਕਰਿਆ ਪੜ੍ਹਾਈ ਤੇ, ਪਲੱਸ ਟੂ ਕਰਕੇ ਬਸ ਹਜੇ ਤਾਂ ਬਾਹਰ ਹੀ ਨਿਕਲਿਆ। ਦੋਏ ਇਕੱਲੇ ਇਕੱਲੇ ਬੱਚੇ ਆ, ਇੱਕ ਦੇ ਦੋ ਬੱਚੇ ਆ।
ਅੱਜ ਜਿਹੜਾ ਅੰਤਿਮ ਸੰਸਕਾਰ ਕੀਤਾ ਬੱਚਿਆਂ ਦਾ, ਕਿੰਨੇ ਬੱਚਿਆਂ ਦਾ ਸੰਸਕਾਰ ਕੀਤਾ ਗਿਆ ਅੰਤਿਮ?
ਤਿੰਨ ਬੱਚਿਆਂ ਦਾ ਅੰਤਿਮ ਸੰਸਕਾਰ ਹੋਇਆ ਜੀ ਅੱਜ, ਚੌਥਾ ਇੱਕ ਮਾਤਾ ਦਾ ਵੀ ਹੋਇਆ, ਚਾਰ ਸੰਸਕਾਰ ਹੋਇਆ ਪਿੰਡ 'ਚ।
ਮਾਤਾ ਦਾ
ਬਹੁਤ ਇਦੋਂ ਵੱਡੀ ਘਟਨਾ ਕੀ ਹੋਊਗੀ? ਇੱਕ ਹੋਵੇ ਉਦੋਂ ਵੀ ਦੁੱਖ ਬਹੁਤ ਵੱਡਾ ਹੁੰਦਾ।
ਸਾਡੇ ਜੀ ਪਿੰਡ ਗਹਿਲ ਦੇ ਵਿੱਚ ਸੋਗ ਦੀ ਲਹਿਰ ਆ ਜੀ। ਹਰ ਬੱਚਾ, ਬਜ਼ੁਰਗ ਸਾਰਿਆਂ ਨੇ ਬਹੁਤ ਸੋਗ ਮਨਾਇਆ। ਹੋਣਹਾਰ ਬੱਚੇ ਸੀ, ਗਰੀਬ ਪਰਿਵਾਰ ਨਾਲ ਸੰਬੰਧਿਤ ਸੀਗੇ। ਉਹ ਵਿਚਾਰੇ ਕੋਈ ਆਪਦਾ ਭਵਿੱਖ ਲਈ ਕੁਛ ਕਰਨਾ ਸੀ ਉਹਨਾਂ ਨੇ, ਮਾਂ ਪਾ ਬਾਪ ਦਾ ਸਹਾਰਾ ਬਣਨਾ ਸੀਗਾ। ਅੱਜ ਉਹਨਾਂ ਦੇ ਸਾਰੀਆਂ ਉਮੀਦਾਂ ਜਿਹੜੀਆਂ ਟੁੱਟ ਚੁੱਕੀਆਂ ਨੇ, ਚਕਨਾਚੂਰ ਹੋ ਗਈਆਂ। ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਪੰਜਾਬ ਸਰਕਾਰ ਉਸ ਗਰੀਬ ਪਰਿਵਾਰਾਂ ਵੱਲ ਜੋ ਵੀ ਕ ਕਰ ਸਕਦੀ ਆ ਮਦਦ ਕਰੇ। ਜੋ ਐਨ ਆਰ ਆਈ ਵੀਰ ਨੇ ਉਹ ਵੀ ਮਦਦ ਕਰਨ ਔਰ ਨਗਰ ਵੀ ਉਹਨਾਂ ਦੀ ਹੈਲਪ ਕਰੂਗਾ, ਕਿਉਂਕਿ ਉਹਨਾਂ ਕੋਲੇ ਉਹ ਬੱਚੇ ਤਾਂ ਅਸੀਂ ਨਹੀਂ ਪੈਦਾ ਕਰ ਸਕਦੇ, ਉਹ ਆ ਨਹੀਂ ਸਕਦੇ, ਪਰ ਉਹਨਾਂ ਦੀ ਆਰਥਿਕ ਤੌਰ 'ਤੇ ਉਹ ਕਮਜ਼ੋਰ ਨੇ, ਉਹਨਾਂ ਦੀ ਕੋਈ ਨਾ ਕੋਈ ਹੈਲਪ ਕੀਤੀ ਜਾਵੇ ਤਾਂ ਮੈਂ ਉਹਨੂੰ ਬੜਾ ਚੰਗਾ ਸਮਝੂਗਾ। ਅੱਜ ਇੱਥੇ ਲੋੜ ਹੈ, ਇਹਨਾਂ ਦੀ ਪਰਿਵਾਰਾਂ ਦੀ ਮਦਦ ਕਰਨ ਦੀ ਲੋੜ ਹੈ। ਇਹ ਤਾਂ ਜੀ ਸਾਡੇ ਇੱਕ ਉੱਥੇ ਗਹਿਲਾ ਤੋਂ ਬੀਲੇ ਨੂੰ ਸੜਕ ਜਾਂਦੀ ਆ, ਉੱਥੇ ਵੀ ਇਸ ਤਰ੍ਹਾਂ ਹੋਇਆ, ਅੱਗੇ ਬੱਚੇ ਸਾਡੇ ਮਰ ਗਏ ਸੀਗੇ। ਲੋਕਾਂ ਨੇ ਬੜਾ ਉਡਾਇਆ, ਪਰ ਸਰਕਾਰਾਂ ਨਹੀਂ ਧਿਆਨ ਦਿੰਦੀਆਂ, ਸੁਣਦੀਆਂ ਨਹੀਂ। ਮੌਕੇ ਦੀ ਦੇ ਹਾਲਾਤਾਂ ਨੂੰ ਦੇਖ ਕੇ ਪਤਾ ਨਹੀਂ ਕੀ ਉਹਨਾਂ ਨੇ ਹੈਗਾ, ਉਹ ਦਰਖਤ ਨੇ ਸੜਕ ਦੇ ਵਿੱਚ ਆਏ ਹੋਏ, ਸਾਡੀ ਸੜਕ ਵੀ ਖਸਤਾ ਹੋਈ ਵੀ ਹੈ ਜੀ। ਸੜਕਾਂ ਵੱਲ ਉਚੇਚੇ ਧਿਆਨ ਦੇਣਾ ਚਾਹੀਦਾ। ਹੁਣ ਵੀ ਸਾਨੂੰ ਕੋਈ ਵੱਡਾ ਹਾਦਸਾ ਹੋਣ ਦਾ ਹਜੇ ਵੀ ਸਾਨੂੰ ਐਂ ਲੱਗਦਾ ਵੀ ਕਿਤੇ ਹੋ ਨਾ ਜਾਏ। ਸਾਡੇ ਇੱਕ ਭਾਰਤਮਾਲਾ ਸੜਕ ਬਣ ਰਹੀ ਆ, ਇੰਨੀ ਟ੍ਰੈਫਿਕ ਆ ਉਹਦੇ 'ਚ, ਮਿੱਟੀ ਚੱਕਣ ਵਾਲੇ ਉਹਨਾਂ ਨੇ ਮਿੱਟੀ ਵੀ ਚੱਕਣੀ ਆ, ਪਰ ਉਹਦਾ ਹੱਲ ਵੀ ਕੋਈ ਜ਼ਰੂਰੀ ਆ। ਲੋਕ ਰੋਜ਼ ਰੌਲਾ ਪਾਉਂਦੇ ਆ ਸੜਕਾਂ ਤੋਂ, ਇੰਨੇ ਸਪੀਡ ਨਾਲ ਜਿਹੜੇ ਟਿੱਪਰ ਨੇ ਮਿੱਟੀ ਪਾਉਣ ਵਾਲੇ ਲੰਘਦੇ ਨੇ, ਅਤੇ ਉਹ ਉਹਦੇ ਵੀ ਬੰਨੇ ਵੀ ਅਸੀਂ ਅਸੀਂ ਫਿਕਰਮੰਦ ਹਾਂ ਵੀ ਕਿਸੇ ਕਿਸੇ ਦਾ ਭਵਿੱਖ ਨਾ ਵਿਚਾਰੇ ਦਾ ਖਰਾਬ ਹੋਵੇ, ਕਿਸੇ ਦੀ ਮੌਤ ਨਾ ਹੋ ਜਾਵੇ। ਅਸੀਂ ਇੰਨਾ ਡਰਦੇ ਹਾਂ। ਪਿੰਡ ਦੀ ਫਿਰਨੀ ਆ ਜੀ, ਮੇਨ ਫਿਰਨੀ ਆ, ਜਿਹੜਾ ਰਸਤਾ ਗਾ ਉਹ ਰਸਤੇ ਵੀ ਟੁੱਟੇ ਪਏ ਆ। ਅਜੇ ਮਾੜੀ ਜਿਹੀ ਸੜਕ ਬਣੀ ਸੀ, ਉਹ ਨਾਲ ਦੀ ਨਾਲ ਟੁੱਟ ਗਈ, ਕਿਉਂਕਿ ਟ੍ਰੈਫਿਕ ਇੰਨੀ ਜ਼ਿਆਦਾ, ਇੰਨਾ ਲੋਡ ਲੰਘਦਾ ਹੈ। ਉਹ ਵੀ ਸਾਡੇ ਚਿੰਤਾ ਦਾ ਵਿਸ਼ਾ ਬਣਿਆ ਵਾ ਜੀ ਸਾਡੇ ਨਗਰ ਲਈ।
ਬਰਨਾਲਾ ਦੇ ਪਿੰਡ ਗਹਿਲ ਕਲਾਂ ਦੇ ਵਿੱਚ ਦਰਦਨਾਕ ਸੜਕ ਹਾਦਸਾ ਵਾਪਰਿਆ, ਜਿੱਥੇ ਮੋਟਰਸਾਈਕਲ ਦੇ ਉੱਪਰ ਸਵਾਰ ਤਿੰਨ ਦੋਸਤਾਂ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਜਾਂਦੀ ਹੈ। ਜੀ ਹਾਂ, ਦੱਸ ਦਈਏ ਕਿ ਇੱਕ ਟਰੈਕਟਰ ਟਰਾਲੀ ਵਾਲੇ ਨੇ ਇਹਨਾਂ ਦੀ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ। ਜਦੋਂ ਟੱਕਰ ਲੱਗੀ ਤਾਂ ਜੋ ਤਿੰਨੋਂ ਨੌਜਵਾਨ ਹੈ, ਤਿੰਨੋਂ ਦੋਸਤ ਹੈ, ਉਹਨਾਂ ਦੀ ਥਾਂ ਹੀ ਮੌਤ ਹੋ ਜਾਂਦੀ ਹੈ। ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਜੋ ਲੜਕੇ ਹੈ ਉਹ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਜਾ ਰਹੇ ਸਨ ਤੇ ਉਸੇ ਦੌਰਾਨ ਟਰੈਕਟਰ ਟਰਾਲੀ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਇਸ ਸਮੇਂ ਰੋ ਰੋ ਕੇ ਬੁਰਾ ਹਾਲ ਹੋਇਆ ਹੈ। ਅਗਲੀ ਜਾਣਕਾਰੀ ਦੀ ਗੱਲ ਕਰੀਏ ਤਾਂ ਟਰੈਕਟਰ ਟਰਾਲੀ ਚਾਲਕ ਦੀ ਵੱਡੀ ਲਾਪਰਵਾਹੀ ਦੇ ਕਾਰਨ ਇਹ ਹਾਦਸਾ ਵਾਪਰਿਆ ਹੈ। ਉਸ ਦੇ ਵੱਲੋਂ ਜੋ ਟਰੈਕਟਰ ਹੈ ਉਸ ਨੂੰ ਸਹੀ ਢੰਗ ਦੇ ਨਾਲ ਨਹੀਂ ਚਲਾਇਆ ਜਾ ਰਿਹਾ ਸੀਗਾ ਤੇ ਇੱਕਦਮ ਮੋਟਰਸਾਈਕਲ ਸਵਾਰ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਸੁਧਾਰ ਤੇ ਬੋਪਾਰਾਏ ਸੜਕ ਦੇ ਉੱਪਰ ਇਹ ਜੋ ਹਾਦਸਾ ਵਾਪਰਿਆ। ਪਿੰਡ ਗਹਿਲ ਵਿਖੇ ਤੇ ਨੌਜਵਾਨ ਦਾ ਨਮ ਅੱਖਾਂ ਦੇ ਨਾਲ ਕੀਤਾ ਗਿਆ ਅੰਤਿਮ ਸੰਸਕਾਰ। ਅਠਾਰਾਂ ਤੋਂ ਪੱਚੀ ਸਾਲ ਦੀ ਉਮਰ ਤਿੰਨਾਂ ਦੀ ਦੱਸੀ ਜਾ ਰਹੀ ਹੈ ਤੇ ਤਿੰਨੋਂ ਜੋ ਨੌਜਵਾਨ ਹੈ ਉਹ ਦੋਸਤ ਸੀਗੇ ਤੇ ਪਰਿਵਾਰਕ ਮੈਂਬਰਾਂ ਦਾ ਇਸ ਸਮੇਂ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਤੇ ਪਰਿਵਾਰਕ ਮੈਂਬਰਾਂ ਦੇ ਇਹ ਤਿੰਨੋਂ ਆਪਣੇ ਇਕੱਲੇ ਇਕੱਲੇ ਸਹਾਰੇ ਸਨ ਤੇ ਸ਼ਮਸ਼ਾਨ ਘਾਟ ਵਿਖੇ ਅੱਜ ਇਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ, ਜਿੱਥੇ ਪਰਿਵਾਰਕ ਮੈਂਬਰਾਂ ਦੀ ਹਾਲਤ ਕਾਫੀ ਜ਼ਿਆਦਾ ਜੋ ਕਿ ਦੇਖਣਯੋਗ ਹੈ ਕਿ ਕਿਸ ਤਰੀਕੇ ਦੇ ਨਾਲ ਜਿਨ੍ਹਾਂ ਦੇ ਜਵਾਨ ਜਹਾਨ ਪੁੱਤਰ ਇਸ ਦੁਨੀਆ ਤੋਂ ਚਲੇ ਗਏ, ਉਹਨਾਂ ਦੇ ਇਸ ਸਮੇਂ ਕੀ ਹਾਲ ਹੋ ਰੱਖਿਆ। ਪਰਿਵਾਰਕ ਮੈਂਬਰਾਂ ਦੇ ਇਕੱਲੇ ਇਕੱਲੇ ਜੋ ਮੁੰਡੇ ਸੀਗੇ, ਆਪਣੇ ਪਰਿਵਾਰ ਦਾ ਸਾਰਾ ਖਰਚਾ ਇਹਨਾਂ ਤਿੰਨਾਂ ਦੇ ਵੱਲੋਂ ਚੁੱਕਿਆ ਗਿਆ ਸੀਗਾ ਤੇ ਉਹਨਾਂ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ।
ਬਹੁਤ ਦੁਖਦਾਈ ਤੇ ਬਹੁਤ ਵੱਡਾ ਨੁਕਸਾਨ ਆ ਜੀ ਪਿੰਡ ਲਈ। ਬੱਚੇ ਆ ਨੌਜਵਾਨ, ਹਜੇ ਇਹਨਾਂ ਨੇ ਕਿੱਥੇ ਜਾਣਾ ਸੀ, ਵਧਣਾ ਸੀ, ਪਰਿਵਾਰ ਨੂੰ ਅੱਗੇ ਲੈ ਜਾਣਾ ਸੀ, ਕਿੱਥੇ ਅੱਜ ਪਰਿਵਾਰ ਘਾਟੇ 'ਚ ਚਲਿਆ ਗਿਆ। ਮਾਂ ਬਾਪ ਨੂੰ ਕਿੰਨਾ ਵੱਡਾ ਘਾਟਾ ਪੈ ਗਿਆ ਜੋ ਕਿ ਨਾ ਸਹਿਣਯੋਗ ਆ।
ਹਾਦਸਾ ਕਿ ਹਾਦਸਾ ਕਿਵੇਂ ਵਾਪਰਿਆ ਜੀ ਇਹ?
ਹਾਦਸਾ ਅਚਾਨਕ ਹੀ ਵਾਪਰਿਆ ਜੀ। ਇੱਕ ਸਾਈਡ ਤੇ ਸੜਕ ਵੀ ਬਹੁਤ ਖੁੱਲ੍ਹੀ ਸੀ, ਸਮਝੋ ਬਾਹਰ ਵਾਲੀ ਗੱਲ ਇਹ ਹਾਦਸਾ ਕਿਵੇਂ ਵਾਪਰਿਆ।
ਕਾਹਦਾ ਕਾਹਦਾ ਐਕਸੀਡੈਂਟ ਹੋਇਆ ਜੀ ਇਹ?
ਇਹ ਟਰੈਕਟਰ ਟਰਾਲੀ ਇੱਕ ਪਾਸੋਂ ਆ ਰਿਹਾ ਸੀ ਮੂਹਰੇ, ਦੂਸਰੀ ਸਾਈਡ ਤੋਂ ਇਹਨਾਂ ਦਾ ਮੋਟਰਸਾਈਕਲ ਆ ਰਿਹਾ ਸੀ।
ਜਿਹੜਾ ਅੱਧ-
ਇਹਨਾਂ ਦੀ ਸਾਈਡ ਹੀ ਆਪਸ ਵਿੱਚ ਟਕਰਾਈ ਆ, ਕੋਈ ਐ ਨਹੀਂ ਹੈ ਵੀ ਸਿੱਧਾ ਟੱਕਰ ਹੋਈ ਆ।
ਇਹ ਕਿੰਨੀ ਕਿੰਨੀ ਉਮਰ ਹੈਗੀ ਹੈ ਬੱਚਿਆਂ ਦੀ ਜਿਹਨਾਂ ਦੀ ਮੌਤ ਹੋਈ ਹੈ ਜੀ ਇਹ?
ਇਹ ਕਰੀਬ ਬਾਈ ਤੋਂ ਪੱਚੀ ਸਾਲ ਦੇ ਵਿਚਕਾਰ ਆ ਤਿੰਨੇ ਜਵਾਨ ਨੌਜਵਾਨ।
ਕਿਵੇਂ ਦੇ ਦੇ ਇੱਕ ਸਹਾਰਾ ਸੀਗਾ, ਪਰਿਵਾਰਾਂ ਦਾ ਸਹਾਰਾ ਸੀਗੇ ਬੱਚੇ ਇਹ, ਹੁਣ ਸਹਾਰਾ ਟੁੱਟ ਚੁੱਕਿਆ ਹੈਗਾ।
ਹਾਂਜੀ ਹਾਂ, ਉਹਦਾ ਟੁੱਟ ਹੀ ਚੁੱਕਿਆ। ਸਹਾਰੇ ਦੇ ਖਾਤਰ ਹੀ ਆਪਾਂ ਬੱਚਿਆਂ ਨੂੰ ਪਾਲਦੇ ਹਾਂ ਵੀ ਬੁੱਢੇ ਹੋਇਆਂ ਨੂੰ ਸਹਾਰਾ ਦੇਣਗੇ ਇਹ, ਪਰ ਉਹ ਬਿਲਕੁਲ ਉਹਨਾਂ ਦੇ ਸੁਪਨੇ ਆ ਜਿਹੜੇ ਚਕਨਾਚੂਰ ਹੋ ਚੁੱਕੇ ਆ ਇਸ ਟਾਈਮ।
ਅੱਜ ਸਾਰਾ ਪਿੰਡ ਅ, ਹੈਗਾ ਦੁੱਖ ਦੇ ਵਿੱਚ ਹੈਗਾ। ਸਰਕਾਰ ਵੱਲੋਂ ਕੀ ਮੰਗ ਕਰਦੇ ਆ ਵੀ ਪਰਿਵਾਰਾਂ ਨੂੰ ਕੀ ਮਦਦ ਹੋ ਸਕਦੀ ਹੈਗੀ ਹੈ?
ਸਰਕਾਰ ਜੋ ਬਣਦੀ ਮਦਦ ਕਰਨੀ ਨੇ ਕਰ ਸਕ ਕਰੇ, ਕਰ ਜ਼ਰੂਰੀ ਚਾਹੀਦੀ ਆ।
ਕਰ ਸਕਦੀ ਹੈ। ਬਹੁਤ ਕਮਜ਼ੋਰ ਪਰਿਵਾਰ ਨੇ, ਗਰੀਬ ਪਰਿਵਾਰ
ਬਾਕੀ ਜਿਹੜੇ ਕੋਈ ਰਸਤੇ ਰੁਸਤੇ ਆ ਕੋਈ ਲੱਗਦਾ ਸਰਕਾਰ ਨੂੰ ਵੀ ਠੀਕ ਹੋ ਜਾਣੇ ਚਾਹੀਦੇ ਆ।
ਜੀ। ਕਰ
ਕਰੇ ਕਰੇ ਅਸੀਂ ਤਾਂ ਚਾਹੁੰਦੇ ਆ ਵੀ ਕਰੇ।
ਕਰ ਸਕਦੀ ਹੈ।
ਸਰ, ਕਿੰਨੀ ਕਿੰਨੀ ਉਮਰ ਸੀ ਬੱਚਿਆਂ ਦੀ ਜਿਹਨਾਂ ਦੀ ਮੌਤ ਹੋਈ ਹੈ, ਕਿੱਥੋਂ ਕਿ-
ਤਕਰੀਬਨ ਬਾਈ ਤੋਂ ਪੱਚੀ ਸਾਲ ਦੇ ਵਿਚਕਾਰ ਸੀ ਤੇ ਹੁਣੇ ਕੰਮ ਵਾਲੇ ਹੋਣਾ ਸੀ। ਇਸ ਤੋਂ ਬਾਅਦ ਤਾਂ ਉਹਨਾਂ ਦੇ ਮਾਂ ਪਿਓ ਨੇ ਖਰਚ ਹੀ ਕਰਿਆ ਪੜ੍ਹਾਈ ਤੇ, ਪਲੱਸ ਟੂ ਕਰਕੇ ਬਸ ਹਜੇ ਤਾਂ ਬਾਹਰ ਹੀ ਨਿਕਲਿਆ।
ਹਜੇ ਤਾਂ ਪੜ੍ਹੇ ਹੀ ਸੀਗੇ।
ਦੋਏ ਇਕੱਲੇ ਇਕੱਲੇ ਬੱਚੇ ਆ, ਇੱਕ ਦੇ ਦੋ ਬੱਚੇ ਆ।
ਅੱਜ ਜਿਹੜਾ ਅੰਤਿਮ ਸੰਸਕਾਰ ਕੀਤਾ ਬੱਚਿਆਂ ਦਾ, ਕਿੰਨੇ ਬੱਚਿਆਂ ਦਾ ਸੰਸਕਾਰ ਕੀਤਾ ਗਿਆ ਅੰਤਿਮ?
ਤਿੰਨ ਬੱਚਿਆਂ ਦਾ ਸੰਸਕਾਰ ਹੋਇਆ ਜੀ ਅੱਜ, ਚੌਥਾ ਇੱਕ ਮਾਤਾ ਦਾ ਵੀ ਹੋਇਆ, ਚਾਰ ਸੰਸਕਾਰ ਹੋਇਆ ਪਿੰਡ 'ਚ।
ਮਾਤਾ ਦਾ ਹੋਇਆ।
ਬਹੁਤ ਇਦੋਂ ਵੱਡੀ ਘਟਨਾ ਕੀ ਹੋਊਗੀ।
ਇੱਕ ਹੋਵੇ ਉਦੋਂ ਵੀ ਦੁੱਖ ਬਹੁਤ ਵੱਡਾ ਹੁੰਦਾ।
ਸਾਡੇ ਜੀ ਪਿੰਡ ਗਹਿਲ ਦੇ ਵਿੱਚ ਸੋਗ ਦੀ ਲਹਿਰ ਆ ਜੀ। ਹਰ ਬੱਚਾ, ਬਜ਼ੁਰਗ ਸਾਰਿਆਂ ਨੇ ਬਹੁਤ ਸੋਗ ਮਨਾਇਆ। ਹੋਣਹਾਰ ਬੱਚੇ ਸੀ, ਗਰੀਬ ਪਰਿਵਾਰ ਨਾਲ ਸੰਬੰਧਿਤ ਸੀਗੇ। ਉਹ ਵਿਚਾਰੇ ਕੋਈ ਆਪਦਾ ਭਵਿੱਖ ਲਈ ਕੁਛ ਕਰਨਾ ਸੀ ਉਹਨਾਂ ਨੇ, ਮਾਂ ਪਾ ਬਾਪ ਦਾ ਸਹਾਰਾ ਬਣਨਾ ਸੀਗਾ। ਅੱਜ ਉਹਨਾਂ ਦੇ ਸਾਰੀਆਂ ਉਮੀਦਾਂ ਜਿਹੜੀਆਂ ਟੁੱਟ ਚੁੱਕੀਆਂ ਨੇ, ਚਕਨਾਚੂਰ ਹੋ ਗਈਆਂ। ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਪੰਜਾਬ ਸਰਕਾਰ ਉਸ ਗਰੀਬ ਪਰਿਵਾਰਾਂ ਵੱਲ ਜੋ ਵੀ ਕ ਕਰ ਸਕਦੀ ਆ ਮਦਦ ਕਰੇ। ਜੋ ਐਨ ਆਰ ਆਈ ਵੀਰ ਨੇ ਉਹ ਵੀ ਮਦਦ ਕਰਨ ਔਰ ਨਗਰ ਵੀ ਉਹਨਾਂ ਦੀ ਹੈਲਪ ਕਰੂਗਾ, ਕਿਉਂਕਿ ਉਹਨਾਂ ਕੋਲੇ ਉਹ ਬੱਚੇ ਤਾਂ ਅਸੀਂ ਨਹੀਂ ਪੈਦਾ ਕਰ ਸਕਦੇ, ਉਹ ਆ ਨਹੀਂ ਸਕਦੇ, ਪਰ ਉਹਨਾਂ ਦੀ ਆਰਥਿਕ ਤੌਰ 'ਤੇ ਉਹ ਕਮਜ਼ੋਰ ਨੇ, ਉਹਨਾਂ ਦੀ ਕੋਈ ਨਾ ਕੋਈ ਹੈਲਪ ਕੀਤੀ ਜਾਵੇ ਤਾਂ ਮੈਂ ਉਹਨੂੰ ਬੜਾ ਚੰਗਾ ਸਮਝੂਗਾ। ਅੱਜ ਇੱਥੇ ਲੋੜ ਹੈ, ਇਹਨਾਂ ਦੀ ਪਰਿਵਾਰਾਂ ਦੀ ਮਦਦ ਕਰਨ ਦੀ ਲੋੜ ਹੈ। ਇਹ ਤਾਂ ਜੀ ਸਾਡੇ ਇੱਕ ਉੱਥੇ ਗਹਿਲਾ ਤੋਂ ਬੀਲੇ ਨੂੰ ਸੜਕ ਜਾਂਦੀ ਆ, ਉੱਥੇ ਵੀ ਇਸ ਤਰ੍ਹਾਂ ਹੋਇਆ, ਅੱਗੇ ਬੱਚੇ ਸਾਡੇ ਮਰ ਗਏ ਸੀਗੇ। ਲੋਕਾਂ ਨੇ ਬੜਾ ਉਡਾਇਆ, ਪਰ ਸਰਕਾਰਾਂ ਨਹੀਂ ਧਿਆਨ ਦਿੰਦੀਆਂ, ਸੁਣਦੀਆਂ ਨਹੀਂ। ਮੌਕੇ ਦੀ ਦੇ ਹਾਲਾਤਾਂ ਨੂੰ ਦੇਖ ਕੇ ਪਤਾ ਨਹੀਂ ਕੀ ਉਹਨਾਂ ਨੇ ਹੈਗਾ, ਉਹ ਦਰਖਤ ਨੇ ਸੜਕ ਦੇ ਵਿੱਚ ਆਏ ਹੋਏ, ਸਾਡੀ ਸੜਕ ਵੀ ਖਸਤਾ ਹੋਈ ਵੀ ਹੈ ਜੀ। ਸੜਕਾਂ ਵੱਲ ਉਚੇਚੇ ਧਿਆਨ ਦੇਣਾ ਚਾਹੀਦਾ। ਹੁਣ ਵੀ ਸਾਨੂੰ ਕੋਈ ਵੱਡਾ ਹਾਦਸਾ ਹੋਣ ਦਾ ਹਜੇ ਵੀ ਸਾਨੂੰ ਐਂ ਲੱਗਦਾ ਵੀ ਕਿਤੇ ਹੋ ਨਾ ਜਾਏ। ਸਾਡੇ ਇੱਕ ਭਾਰਤਮਾਲਾ ਸੜਕ ਬਣ ਰਹੀ ਆ, ਇੰਨੀ ਟ੍ਰੈਫਿਕ ਆ ਉਹਦੇ 'ਚ, ਮਿੱਟੀ ਚੱਕਣ ਵਾਲੇ ਉਹਨਾਂ ਨੇ ਮਿੱਟੀ ਵੀ ਚੱਕਣੀ ਆ, ਪਰ ਉਹਦਾ ਹੱਲ ਵੀ ਕੋਈ ਜ਼ਰੂਰੀ ਆ। ਲੋਕ ਰੋਜ਼ ਰੌਲਾ ਪਾਉਂਦੇ ਆ ਸੜਕਾਂ ਤੋਂ, ਇੰਨੇ ਸਪੀਡ ਨਾਲ ਜਿਹੜੇ ਟਿੱਪਰ ਨੇ ਮਿੱਟੀ ਪਾਉਣ ਵਾਲੇ ਲੰਘਦੇ ਨੇ, ਅਤੇ ਉਹ ਉਹਦੇ ਵੀ ਬੰਨੇ ਵੀ ਅਸੀਂ ਅਸੀਂ ਫਿਕਰਮੰਦ ਹਾਂ ਵੀ ਕਿਸੇ ਕਿਸੇ ਦਾ ਭਵਿੱਖ ਨਾ ਵਿਚਾਰੇ ਦਾ ਖਰਾਬ ਹੋਵੇ, ਕਿਸੇ ਦੀ ਮੌਤ ਨਾ ਹੋ ਜਾਵੇ। ਅਸੀਂ ਇੰਨਾ ਡਰਦੇ ਹਾਂ। ਪਿੰਡ ਦੀ ਫਿਰਨੀ ਆ ਜੀ, ਮੇਨ ਫਿਰਨੀ ਆ, ਜਿਹੜਾ ਰਸਤਾ ਗਾ ਉਹ ਰਸਤੇ ਵੀ ਟੁੱਟੇ ਪਏ ਆ। ਅਜੇ ਮਾੜੀ ਜਿਹੀ ਸੜਕ ਬਣੀ ਸੀ, ਉਹ ਨਾਲ ਦੀ ਨਾਲ ਟੁੱਟ ਗਈ, ਕਿਉਂਕਿ ਟ੍ਰੈਫਿਕ ਇੰਨੀ ਜ਼ਿਆਦਾ, ਇੰਨਾ ਲੋਡ ਲੰਘਦਾ ਹੈ। ਉਹ ਵੀ ਸਾਡੇ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਜੀ ਸਾਡੇ ਨਗਰ ਲਈ।